ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਹੈ, ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਜੇਕਰ ਸੁਪਨੇ ਦੇ ਵਿੱਚ ਤੁਹਾਨੂੰ ਆਹ ਸੰਕੇਤ ਮਿਲਦੇ ਆ ਤਾਂ ਸਮਝ ਲਓ ਕਿ ਤੁਹਾਡੇ ਨਾਲ ਤੁਹਾਡਾ ਫੱਕਰ ਤੁਰ ਪਿਆ ਹੈ, ਯਾਨੀ ਕਿ ਲਾਈਨ ਤੁਹਾਡੀ ਸਿੱਧੀ ਹੋ ਚੁੱਕੀ ਆ। ਜਿਹਦਾ ਵੀ ਤੁਸੀਂ ਨਾਮ ਸਿਮਰਦੇ ਹੋ, ਸੇਵਾ ਕਰਦੇ ਹੋ, ਫੱਕਰ ਤੁਹਾਡੇ ਨਾਲ ਸਿੱਧਾ ਹੋ ਗਿਆ ਆ, ਤੁਹਾਡੀ ਸੇਵਾ ਤੋਂ ਜਾਣੀ ਖੁਸ਼ ਹੋ ਗਏ ਆ ਤੇ ਤੁਹਾਡੇ ਨਾਲ ਨਾਲ ਪਹਿਰਾ ਰਹਿੰਦਾ ਹੈ। ਸੋ ਇਸ ਵੀਡੀਓ ਰਾਹੀਂ ਆਪਾਂ ਚੰਗੀ ਤਰ੍ਹਾਂ ਨਾਲ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਸੁਣਨਾ, ਫਿਰ ਸਮਝਿਆ ਕਰੋ, ਫਿਰ ਅਮਲ ਕਰਿਆ ਕਰੋ, ਤਦ ਜ਼ਿੰਦਗੀ ਵਿੱਚ ਲਾਭ ਆਉਂਦਾ। ਇੱਕ ਤਰ੍ਹਾਂ ਦੀ ਮਿਹਨਤ ਹੋ ਜਾਂਦੀ ਹੈ। ਜਦੋਂ ਅਸੀਂ ਮਿਹਨਤ ਕਰਦੇ ਹਾਂ ਤਾਂ ਮਿਹਨਤ ਦਾ ਫਲ ਫਿਰ ਜ਼ਰੂਰ ਮਿਲਦਾ ਇੱਕ ਨਾ ਇੱਕ ਦਿਨ। ਸੋ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਸੋ ਕੁਝ ਕਮੈਂਟਾਂ ਦੱਸਾਂਗੇ ਜੀ, ਕਮੈਂਟਾਂ ਜ਼ਰੂਰ ਸੁਣਿਆ ਕਰੋ ਤੇ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਉਹ ਇੱਕ ਵਾਰ ਸਾਨੂੰ ਦੱਸ ਦਿਆ ਕਰੋ ਜੀ ਦੁਬਾਰਾ ਕਮੈਂਟ ਕਰਕੇ। ਬਾਕੀ ਕਮੈਂਟਾਂ ਜੇਕਰ ਤੁਸੀਂ ਸੁਣਦੇ ਹੋ, ਸੋ ਕਈਆਂ ਨੂੰ ਕਮੈਂਟ ਕਰਨਾ ਨਹੀਂ ਆਉਂਦਾ ਤੇ ਉਹਨਾਂ ਨੂੰ ਬਿਨਾਂ ਪੁੱਛਿਆਂ ਹੀ, ਬਿਨਾਂ ਸਵਾਲ ਕੀਤਿਆਂ ਹੀ ਸਵਾਲ ਦਾ ਜਵਾਬ ਮਿਲ ਸਕਦਾ ਹੈ ਜੀ। ਸੋ ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਕਈ ਰੂਹਾਂ ਨੂੰ ਮਿਲ ਚੁੱਕੇ ਆ, ਕਿਉਂਕਿ ਇਹ ਸਵਾਲ ਕਿਸੇ ਇੱਕ ਨਾਲ ਨਹੀਂ ਜੁੜਿਆ ਹੁੰਦਾ। ਜਦੋਂ ਅਸੀਂ ਸੇਵਾ ਦੀ ਤਰਫ ਤੁਰਦੇ ਹਾਂ ਤੇ ਸੰਕੇਤ ਸੇਮ ਹੋ ਜਾਂਦੇ ਨੇ, ਕਿਉਂਕਿ ਸੇਵਾ ਤਾਂ ਆਪਾਂ ਇੱਕ ਹੀ ਫੱਕਰ ਦੀ ਕਰ ਰਹੇ ਹਾਂ, ਪਰ ਆਪੋ ਆਪਣੇ ਘਰ ਆਸਣ ਲਗਾਇਆ ਹੋਇਆ, ਗੱਦੀ ਲਗਾਈ ਹੋਈ ਆ ਤੇ ਸਜਦਾ ਸਲਾਮ ਸਾਨੂੰ ਪਹਿਲਾਂ ਸ਼ੁਰੂਆਤ ਜਿਹੜੀ ਉਹ ਘਰ ਤੋਂ ਕਰਨੀ ਪੈਂਦੀ ਆ। ਇਹ ਨਹੀਂ ਕਦੇ ਸੋਚਣਾ ਹੈ ਕਿ ਘਰ ਵਿੱਚ ਵੀ ਅਸੀਂ ਉਹੀ ਸਰੂਪ ਰੱਖੇ ਆ, ਉਹਨਾਂ ਦੀ ਸੇਵਾ ਕਰਦੇ ਹਾਂ ਤੇ ਬਾਹਰ ਵੀ ਦਰਗਾਹ ਤੇ ਉਹੀ ਚੀਜ਼ ਆ ਤੇ ਅਸੀਂ ਬਾਹਰ ਜਾ ਕੇ ਮੰਨੀਏ, ਘਰ ਜੋ ਬਿਠਾਇਆ ਹੈ ਉਹਨੂੰ ਨਾ ਮੰਨੀਏ। ਸੋ ਇੱਥੇ ਵੀ ਉਲਝਣ ਆ ਜਾਂਦੀ ਹੈ, ਕਿਉਂਕਿ ਤੁਸੀਂ ਘਰ ਵਿੱਚ ਸੇਵਾ ਕਰਦੇ ਹੋ, ਮੰਨ ਲਓ ਲੱਖ ਦਾਤਾ ਪੀਰ ਜੀ ਨੂੰ ਘਰ ਵਿੱਚ ਮੰਨਦੇ ਹੋ ਤੇ ਤੁਸੀਂ ਬਾਹਰ ਵੀ ਕਿਤੇ ਜਾਂਦੇ ਹੋ, ਉੱਥੇ ਵੀ ਸੋਚਦੇ ਹੋ ਜੇਕਰ ਵੀ ਇੱਥੇ ਵੀ ਲੱਖ ਦਾਤਾ ਪੀਰ ਦਾ ਹੀ ਦਰਬਾਰ ਆ, ਉੱਥੇ ਮੰਨ ਲਿਆ ਚਾਹੇ ਇੱਥੇ ਮੰਨ ਲਿਆ, ਇੱਕ ਹੀ ਗੱਲ ਆ, ਹੈ ਇੱਕ ਹੀ ਆ ਪਰਮਾਤਮਾ, ਪਰ ਤੁਹਾਡਾ ਮੰਨਣ ਦਾ ਢੰਗ ਕੁਛ ਅਲੱਗ ਹੋਵੇਗਾ। ਤੁਸੀਂ ਕਿਸੇ ਹੋਰ ਹਿਸਾਬ ਨਾਲ ਨਿਗਮਾ ਪਾ ਕੇ ਸੇਵਾ ਕਰ ਰਹੇ ਹੋ ਤੇ ਜੋ ਕਿਤੇ ਜੇਕਰ ਕਿਸੇ ਦੇ ਘਰ 'ਚ ਆ ਜਾਂ ਕਿਤੇ ਦਰਬਾਰ 'ਤੇ ਦਰਗਾਹ 'ਤੇ ਜਾਂਦੇ ਹੋ, ਉੱਥੇ ਸੇਵਾ ਹੋ ਰਹੀ ਆ, ਉੱਥੇ ਜਿਹੜੇ ਬੈਠੇ ਨੇ ਦਾਸ ਉਹ ਕਿਸੇ ਹੋਰ ਢੰਗ ਦੇ ਨਾਲ ਸੇਵਾ ਕਰ ਰਹੇ ਆ, ਕੋਈ ਹੋਰ ਤਰੀਕੇ ਨਾਲ ਬਚਨ ਕਰਦੇ ਆ। ਸੋ ਆਪੋ ਆਪਣਾ ਢੰਗ ਆ, ਜਿੱਦਾਂ ਅਸੀਂ ਸੇਵਾ ਕਰਨੀ ਸ਼ੁਰੂ ਕਰ ਦੋ ਉਵੇਂ ਹੀ ਸਵੀਕਾਰ ਕਰ ਲੈਂਦਾ। ਸੋ ਕਦੇ ਇਹ ਨਹੀਂ ਮਨ ਵਿੱਚ ਲਿਆਉਣਾ ਕਿ ਇੱਥੇ ਨਹੀਂ, ਘਰ ਵਿੱਚ ਨਹੀਂ ਮੰਨਣਾ, ਬਾਹਰ ਮੰਨ ਲੈਣਾ। ਕਈਆਂ ਦੇ ਘਰਾਂ ਦੇ ਵਿੱਚ ਇਹ ਪ੍ਰੋਬਲਮ ਚੱਲਦੀ ਆ, ਇੱਕ ਦੂਸਰੇ ਨਾਲ ਬਣਦੀ ਨਹੀਂ ਤੇ ਕਹਿ ਦਿੰਦੇ ਨੇ ਕਿ ਨਹੀਂ ਘਰ 'ਚ ਨਹੀਂ ਉਹਨਾਂ ਨੂੰ ਮੰਨਣਾ, ਕਿਉਂਕਿ ਘਰ ਵਿੱਚ ਅਸੀਂ ਮੰਨਦੇ ਹਾਂ ਕਿਸੇ ਹੋਰ ਢੰਗ ਨਾਲ। ਸੋ ਜਿਵੇਂ ਕਿ ਮਾਪੇ ਆ, ਸੋ ਮਾਪੇ, ਆਪਾਂ ਕਿਸੇ ਦੇ ਮਾਪੇ ਨੂੰ ਮਾਪੇ ਹੱਕ ਦੇ ਨਾਲ, ਰੋਹਬ ਦੇ ਨਾਲ ਨਹੀਂ ਕਹਿ ਸਕਦੇ, ਪਰ ਆਪਣੇ ਨੂੰ ਆਪਾਂ ਰੋਹਬ ਨਾਲ ਕਹਿ ਸਕਦੇ ਹਾਂ। ਸੋ ਇਸ ਕਰਕੇ ਸ਼ੁਰੂਆਤ ਘਰ ਤੋਂ ਹੀ ਕਰਨੀ ਜਦੋਂ ਵੀ ਕਰਨੀ ਆ, ਅਤੇ ਸੋਚ ਸਮਝ ਕੇ ਕੋਈ ਵੀ ਕਦਮ ਚੱਕਣਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਕਾਫੀ ਇਸੇ ਤਰ੍ਹਾਂ ਲੰਬੀ ਹੋ ਜਾਂਦੀ ਹੈ ਜੀ, ਮੇਨ ਵਿਸ਼ਿਆਂ ਲਈ ਚੱਲਦੇ ਹਾਂ ਅਤੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਦਾਸ ਮੇਜਰ ਨਾਮ ਤੋਂ ਕਮੈਂਟ ਹੈ ਜੀ। ਇਹ ਲਿਖਦੇ ਨੇ ਕਿ ਇੱਕ ਵੀਡੀਓ ਹਰ ਰੋਜ਼ ਜ਼ਰੂਰ ਅਪਲੋਡ ਕਰ ਦਿਆ ਕਰੋ। ਕਹਿੰਦੇ ਕਿ ਜਿੰਨਾ ਚਿਰ ਵੀਡੀਓ ਨਾ ਸੁਣੀਏ ਸਾਨੂੰ ਨੀਂਦ ਨਹੀਂ ਆਉਂਦੀ, ਬੇਚੈਨੀ ਰਹਿੰਦੀ ਹੈ। ਸੋ ਕਹਿੰਦੇ ਕਿ ਅਸੀਂ ਕਲਮੇ ਦਾ ਜਾਪ ਨਾਲ ਦੀ ਨਾਲ ਕਰਦੇ ਹਾਂ ਵੀਡੀਓ ਸੁਣਦੇ ਸੁਣਦੇ, ਸੋ ਬੜਾ ਆਨੰਦ ਆਉਂਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਚੈਨਲ ਦੇ ਨਾਲ ਜੁੜੇ ਹੋ, ਇੰਨਾ ਪਿਆਰ ਦੇ ਰਹੇ ਹੋ ਅਤੇ ਹਰ ਰੋਜ਼ ਵੀਡੀਓ ਨੂੰ ਸੁਣਦੇ ਹੋ ਜੀ। ਤੁਹਾਨੂੰ ਵੀਡੀਓ ਚੰਗੀਆਂ, ਚੰਗੀ ਚੀਜ਼ ਉਦੋਂ ਮਨ ਨੂੰ ਲੱਗਦੀ ਆ ਜਿਹਦੇ ਨਾਲ ਲਗਾਵ ਹੋ ਜਾਂਦਾ ਹੈ, ਅਤੇ ਇੱਕ ਹੈ ਕਿ ਫਿਕਰ ਦੇ ਨਾਲ ਕੋਈ ਕੰਮ ਕਰਨਾ ਅਤੇ ਇਸੇ ਤਰ੍ਹਾਂ ਕਰਮ ਕਰਨਾ। ਸੋ ਕਰਮ ਫਿਕਰ ਦੇ ਨਾਲ ਘੱਟ ਕੀਤਾ ਵੈਸੇ ਜਾਂਦਾ ਆ, ਇਹ ਕਿਸੇ ਰੂਹ 'ਤੇ ਹੀ ਮਾਲਕ ਦੀ ਕਿਰਪਾ ਹੁੰਦੀ ਆ ਕਿ ਫਿਕਰ ਦੇ ਨਾਲ ਹਰ ਰੋਜ਼ ਇੱਕ ਫਰਜ਼ ਨਿਭਾਉਣਾ ਆ ਅਤੇ ਦਿਲੋਂ ਪਰਮਾਤਮਾ ਨਾਲ ਜੁੜਨਾ ਆ। ਜਦੋਂ ਤੁਸੀਂ ਕਿਸੇ ਚੀਜ਼ ਦੇ ਨਾਲ ਦਿਲੋਂ ਪ੍ਰੇਮ ਪਾਉਂਦੇ ਹੋ ਤਾਂ ਉਹ ਚੀਜ਼ ਤੁਹਾਡੇ ਮਨ ਨੂੰ ਆਪਣੇ ਆਪ ਚੰਗੀ ਲੱਗਣ ਲੱਗ ਪਵੇਗੀ, ਅਤੇ ਜਦੋਂ ਮਨ ਨੂੰ ਨਾ ਕੁਛ ਚੰਗਾ ਲੱਗੇ ਤਾਂ ਫਿਰ ਅਸੀਂ ਗੱਲਾਂ ਸੁਣ ਤਾਂ ਲੈਂਦੇ ਹਾਂ, ਪਰ ਉੱਪਰ ਦੀ ਲੰਘ ਜਾਂਦੀਆਂ ਇੱਦਾਂ ਹੀ, ਉਹ ਗੱਲਾਂ ਸਮਝ ਵਿੱਚ ਨਹੀਂ ਆਉਂਦੀਆਂ। ਵੀਡੀਓ ਸੁਣਦੇ ਹਾਂ, ਧਿਆਨ ਕਿਤੇ ਹੋਰ ਹੁੰਦਾ ਆ, ਅਤੇ ਜੇਕਰ ਉਹ ਧਿਆਨ ਲਗਾ ਕੇ ਗੱਲ ਨੂੰ ਕਿਤੇ ਸੁਣ ਲਿਆ ਜਾਵੇ ਕਿ ਇਹ ਗੱਲ ਦਾ ਕੋਈ ਨਾ ਅਰਥ, ਕੋਈ ਨਾ ਕੋਈ ਤਾਂ ਮਤਲਬ ਹੋਵੇਗਾ, ਤਾਂ ਫਿਰ ਉਹਦੇ ਤੋਂ ਤੁਹਾਨੂੰ ਗੱਲਾਂ ਦੇ ਜਵਾਬ ਮਿਲਣ ਲੱਗ ਪੈਣਗੇ ਜੀ। ਗੱਲ ਇੰਨੀ ਕੁ ਆ ਕਿ ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਪ੍ਰੇਮ ਪਾਉਂਗੇ ਅਤੇ ਉੱਥੋਂ ਤੁਹਾਨੂੰ ਮੂਹਰੋਂ ਕੋਈ ਨਾ ਕੋਈ ਸਵਾਲ ਦਾ ਜਵਾਬ ਮਿਲੇਗਾ, ਜਾਣੀ ਮਨ ਨੂੰ ਚੰਗਾ ਲੱਗੇਗਾ, ਅੰਦਰੋਂ ਕੋਈ ਖਿਆਲ ਪੈਦਾ ਹੋਣਗੇ ਅਤੇ ਕਈ ਸਵਾਲਾਂ ਦੇ ਜਵਾਬ ਅੰਦਰੋਂ ਹੀ ਮਿਲ ਜਾਂਦੇ। ਜਿਵੇਂ ਕਿ ਕੋਈ ਗੱਲ ਤੁਸੀਂ ਗਹਿਰਾਈ ਦੇ ਨਾਲ ਸੁਣ ਲਈ, ਫਿਰ ਉਹ 'ਤੇ ਸੋਚ ਵਿਚਾਰ ਕਰਦੇ ਹੋ, ਸੋਚਦੇ ਸੋਚਦੇ ਕੋਈ ਗੱਲ ਇਹੋ ਜਿਹੀ ਦਿਮਾਗ ਦੇ ਵਿੱਚ ਆ ਜਾਂਦੀ ਆ ਅਤੇ ਉਹ ਸਮਝ ਲੈਣਾ ਕਿ ਕੋਈ ਤੁਹਾਡੇ ਮੁਰਸ਼ਿਦ ਨੇ ਤੁਹਾਨੂੰ ਸੰਕੇਤ ਦੇ ਦਿੱਤਾ, ਤੁਹਾਡੀ ਗੱਲ ਦਾ ਜਵਾਬ ਦਿੱਤਾ ਅਤੇ ਉਹ ਗੱਲ 'ਤੇ ਗੌਰ ਕਰਨੀ ਆ। ਸੋ ਇਸ ਕਰਕੇ ਕੋਈ ਸਵਾਲ ਬਾਹਰੋਂ ਨਹੀਂ ਜਵਾਬ ਮਿਲਦੇ ਹੈ, ਅੰਦਰੋਂ ਹੀ ਮਿਲਣਗੇ। ਜਦੋਂ ਵੀ ਜੋ ਵੀ ਤੁਹਾਨੂੰ ਮਿਲਣਾ ਤੁਹਾਡੇ ਅੰਦਰੋਂ ਮਿਲਣਾ। ਅੰਦਰ ਧਿਆਨ ਜੋੜ ਕੇ ਦੇਖੋ, ਮਨ ਨੂੰ ਸ਼ਾਂਤ ਕਰਕੇ ਦੇਖੋ, ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਅਤੇ ਆਨੰਦ ਵੀ ਆਏਗਾ। ਅਤੇ ਮਾਲਕ ਦਿਲੋਂ ਪ੍ਰੇਮ ਕਰਨ ਵਾਲਾ ਸੇਵਕ ਚਾਹੀਦਾ ਹੁੰਦਾ। ਜਦੋਂ ਦਿਲੋਂ ਪ੍ਰੇਮ ਪਾਉਂਗੇ ਤਾਂ ਬਹੁਤ ਸਾਰੇ ਮਸਲੇ ਜਿਹੜੇ ਤੁਹਾਡੇ ਹੱਲ ਹੋ ਜਾਣਗੇ ਜੀ। ਸੋ ਇੱਕ ਵਾਰ ਧਿਆਨ ਧਰ ਕੇ ਦੇਖੋ, ਸਵਾਲ ਰੱਖ ਕੇ ਦੇਖੋ ਉਹਦੇ ਮੂਹਰੇ। ਜਦੋਂ ਅਸੀਂ ਕਿਸੇ ਤੋਂ ਪੁੱਛ ਪਾਉਣ ਜਾਂਦੇ, ਪੁੱਛਦੇ ਹਾਂ, ਜੇਕਰ ਉੱਥੇ ਅਸੀਂ ਆਪ ਕੋਸ਼ਿਸ਼ ਕਰੀਏ ਤਾਂ ਬਹੁਤ ਰੌਲੇ, ਬਹੁਤ ਪਰੇਸ਼ਾਨੀਆਂ, ਬਹੁਤ ਉਲਝਣਾਂ ਦੂਰ ਹੋ ਜਾਣਗੀਆਂ। ਸੋ ਗੱਲ ਇੰਨੀ ਕੁ ਆ ਕਿ ਇਹਦੇ 'ਤੇ ਧਿਆਨ ਲਗਾਉਣਾ ਥੋੜ੍ਹਾ ਮੁਸ਼ਕਿਲ ਲੱਗਦਾ, ਜਿੱਦਣ ਲਗਾ ਲਿਆ ਤਾਂ ਤੁਹਾਨੂੰ ਇਹਦੇ ਵਿੱਚ ਫਿਰ ਇੰਨਾ ਕੁ ਸਬਰ ਆਨੰਦ ਆਏਗਾ ਕਿ ਸਾਰੀਆਂ ਹੀ ਮੁਸ਼ਕਿਲਾਂ ਸਮਝ ਲਓ ਹੱਲ ਹੋ ਗਈਆਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇੱਕ ਰੂਹ ਨੇ ਸਵਾਲ ਕੀਤਾ ਸੀ ਕਿ ਤੁਹਾਡਾ ਦਰਬਾਰ ਕਿੱਥੇ ਹੈ? ਕਹਿੰਦੇ ਕਿ ਅਸੀਂ ਆਉਣਾ ਚਾਹੁੰਦੇ ਹਾਂ, ਸਾਨੂੰ ਆਪਣੇ ਬਾਰੇ ਦੱਸੋ, ਸਾਨੂੰ ਲੱਗਦਾ ਹੈ ਕਿ ਤੁਸੀਂ ਕਿਸੇ ਦਰਬਾਰ 'ਤੇ ਬੈਠੇ ਹੋ।
ਸੋ ਦੇਖੋ ਜੀ, ਅਸੀਂ ਕਿਤੇ ਵੀ ਇਸ ਤਰ੍ਹਾਂ ਨਹੀਂ ਕਿ ਗੱਦੀ ਲਗਾ ਕੇ ਬੈਠੇ ਹੋਏ ਹਾਂ, ਦਰਬਾਰ ਚਲਾ ਰਹੇ ਹਾਂ ਜਾਂ ਪੁੱਛਾਂ ਦਿੰਦੇ ਹਾਂ, ਸੰਗਤ ਕਰਦੇ ਹਾਂ, ਐਸਾ ਕੁਛ ਵੀ ਨਹੀਂ ਹੈ। ਇਹ ਇੱਕ ਸਿਰਫ ਸੇਵਾ ਹੈ ਅਤੇ ਸੇਵਾ ਵੱਲੋਂ ਜੋ ਡਿਊਟੀ ਲੱਗੀ ਹੋਈ ਹੈ ਜੀ, ਉਨਾ ਕੁ ਫਰਜ਼ ਹੈ ਨਿਭਾ ਰਹੇ ਹਾਂ। ਅਤੇ ਬਾਕੀ ਇੰਨਾ ਕਵਾਂਗੇ ਕਿ ਜਦੋਂ ਆਪਾਂ ਪਰਦੇ ਦੇ ਵਿੱਚ ਸੇਵਾ ਕਰਦੇ ਹਾਂ, ਸ਼ੋਅ ਨਹੀਂ ਕਰਦੇ, ਅਤੇ ਉਦੋਂ ਗੱਲ ਕੁਛ ਹੋਰ ਹੋ ਜਾਂਦੀ ਹੈ। ਸੋ ਇਸ ਕਰਕੇ ਕਹੀਦਾ ਕਿ ਜੋ ਵੀ ਤੁਹਾਨੂੰ ਚੰਗੇ ਸੰਕੇਤ, ਕਿਰਪਾ ਹੈ ਮਾਲਕ ਦੀ, ਮਿਲਦੇ ਨੇ, ਉਹਨਾਂ ਨੂੰ ਗੁਪਤ ਰੱਖਿਆ ਕਰੋ। ਜਿੰਨਾ ਪਰਦੇ 'ਚ ਰੱਖੋਗੇ ਉਨੀ ਹੀ ਗੱਲ ਨਿਖਰਦੀ ਹੈ ਅਤੇ ਅੱਗੇ ਅੱਗੇ ਫਿਰ ਮਾਲਕ ਹੋਰ ਬਹੁਤ ਕੁਛ ਦਿਖਾਉਂਦਾ ਹੈ। ਸੋ ਆਪਣੇ ਆਪ ਵਿੱਚ ਮਸਤ ਰਹੋ, ਆਪਣੇ ਆਪ ਅੰਦਰ ਤੁਹਾਡਾ ਰੌਲਾ ਤੁਹਾਡੇ ਪਰਮਾਤਮਾ ਨਾਲ ਚੱਲਣਾ ਚਾਹੀਦਾ, ਅੰਦਰੋਂ ਅੰਦਰ ਹੀ ਉਹਦੇ ਨਾਲ ਸਵਾਲ ਚੱਲਣੇ ਚਾਹੀਦੇ ਅਤੇ ਜਵਾਬ ਵੀ ਅੰਦਰੋਂ ਹੀ ਮਿਲਣ ਲੱਗ ਪੈਂਦੇ ਨੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਜਦੋਂ ਦਰਬਾਰ ਵਿੱਚ ਕਹਿੰਦੇ ਢੋਲ ਵੱਜਿਆ ਅਤੇ ਮੈਂ ਬਹੁਤ ਰੋਈ ਅਤੇ ਜ਼ੋਰ ਜ਼ੋਰ ਦੇਣੀ ਤਾੜੀਆਂ ਲਗਾਉਣ ਲੱਗ ਪਈ, ਇਹਦੇ ਬਾਰੇ ਦੱਸੋ। ਸੋ ਦੇਖੋ ਜੀ, ਜਦੋਂ ਅਸੀਂ ਉਹ ਮਾਲਕ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗਣ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ ਨਾਮ ਦੀ ਜਦੋਂ ਮਸਤੀ ਚੜ੍ਹਦੀ ਆ, ਅਸੀਂ ਦੁਨੀਆਂਦਾਰੀ ਦੀ ਪਰਵਾਹ ਨਹੀਂ ਕਰਦੇ। ਸਿਰਫ ਉਸ ਵੇਲੇ ਧਿਆਨ ਜਿਹੜਾ ਸਿਰਫ ਸਾਡਾ ਉਹ ਮਾਲਕ ਦੀ ਤਰਫ, ਉਸ ਮੁਰਸ਼ਿਦ ਦੀ ਤਰਫ ਹੁੰਦਾ ਆ ਅਤੇ ਅਸੀਂ ਧਿਆਨ ਜੋੜਦੇ ਹਾਂ ਤਾਂ ਫਿਰ ਸਰੀਰ ਜਿਹੜਾ ਉਹ ਸਾਡੇ ਕਾਬੂ 'ਚ ਨਹੀਂ ਰਹਿੰਦਾ ਅਤੇ ਸਿਰਫ ਉਹਦੀ ਯਾਦ ਵਿੱਚ ਫਿਰ ਧਮਾਲ ਪਾਉਂਦਾ ਹੈ। ਅਤੇ ਜਦੋਂ ਇਹ ਸੰਕੇਤ ਮਿਲਦੇ ਵੀ ਚੰਗੇ ਹੁੰਦੇ ਨੇ, ਕਿਉਂਕਿ ਆਤਮਾ ਹਰ ਵਕਤ ਪਰਮਾਤਮਾ ਦੇ ਨਾਲ ਜਲਦੀ ਨਹੀਂ ਜੁੜਦੀ ਅਤੇ ਜਦੋਂ ਜੁੜਦੀ ਆ ਤਾਂ ਲਾਜਵਾਬ ਹੁੰਦੀ ਆ। ਸੋ ਜਦੋਂ ਆਤਮਾ ਖੁਸ਼ ਹੁੰਦੀ ਆ, ਪਰਮਾਤਮਾ ਦੇ ਨਾਲ ਜੁੜਦੀ, ਪਰਮਾਤਮਾ ਦੇ ਦਰਸ਼ਨ ਕਰਦੀ ਆ, ਕਹਿੰਦੇ ਆਪਾਂ ਦੁਨਿਆਵੀ ਅੱਖਾਂ ਨਾਲ ਉਹਨੂੰ ਨਹੀਂ ਦੇਖ ਸਕਦੇ, ਪਰ ਮਨ ਦੀਆਂ ਅੱਖਾਂ, ਜਿਹੜੀ ਰੂਹ ਹੈ, ਉਹ ਮਾਲਕ ਨੂੰ ਪਹਿਚਾਣ ਲੈਂਦੀ ਹੈ। ਤਾਂ ਫਿਰ ਉਹਦੀ ਯਾਦ ਵਿੱਚ ਇਹ ਸਭ ਕੁਛ ਹੁੰਦਾ ਹੈ, ਅਸੀਂ ਆਪਣਾ ਆਪਾ ਖੋ ਬਹਿੰਦੇ ਹਾਂ ਅਤੇ ਸਿਰਫ ਸਾਨੂੰ ਉਸ ਵਕਤ ਉਹ ਮੁਰਸ਼ਿਦ ਹੀ ਨਜ਼ਰ ਆਉਂਦਾ ਹੈ। ਸੋ ਹੁਣ ਆਪਾਂ ਇੱਥੇ ਗੱਲ ਕਰ ਲਈਏ ਮੇਨ ਵਿਸ਼ੇ ਬਾਰੇ। ਸੋ ਮੇਨ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਆ। ਸੋ ਜੇਕਰ ਤੁਹਾਨੂੰ ਵੀ ਇਸ ਸਭ ਸੁਪਨਿਆਂ ਵਿੱਚ ਸੰਕੇਤ ਮਿਲਦੇ ਨੇ ਤਾਂ ਖੁਸ਼ ਹੋ ਜਾਣਾ ਚਾਹੀਦਾ ਹੈ। ਤਾਂ ਫਿਰ ਇੱਕ ਦਾ ਲੜ ਫੜ ਲੈਣਾ, ਫਿਰ ਦਰ ਦਰ ਭਟਕਣ ਦੀ ਜ਼ਰੂਰਤ ਨਹੀਂ ਪੈਂਦੀ ਜੀ। ਗੱਲ ਇੰਨੀ ਕੁ ਹੈ ਕਿ ਜੋ ਸੰਕੇਤ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ, ਜੇਕਰ ਤੁਹਾਨੂੰ ਮਿਲ ਚੁੱਕੇ ਨੇ ਜਾਂ ਮਿਲਦੇ ਨੇ ਤਾਂ ਫਿਰ ਇਸ ਗੱਲ 'ਤੇ ਅਮਲ ਕਰਕੇ ਤੁਰੇ ਰਹਿਣਾ। ਇਹ ਨਹੀਂ ਹੈ ਕਿ ਮਾੜੀ ਜਿਹੀ ਪਰੇਸ਼ਾਨੀ ਆਈ ਭਟਕ ਜਾਣਾ।
ਰਸਤੇ ਤੋਂ
ਸੋ ਇੱਕ ਰਸਤਾ ਚੁਣ ਲਓ, ਇੱਕ ਦਰ ਚੁਣ ਲਓ, ਜਿਹਨੂੰ ਵੀ ਮਨ ਵਿੱਚ ਵਸਾਉਣਾ ਹੈ, ਜਿੱਥੇ ਤੁਸੀਂ ਜਾ ਕੇ ਸਕੂਨ ਮਹਿਸੂਸ ਕਰਦੇ ਹੋ, ਸ਼ਾਂਤੀ ਮਹਿਸੂਸ ਕਰਦੇ ਹੋ, ਸੋ ਉਸ ਦਰ ਦੇ ਬਣ ਜਾਓ। ਇੱਕ ਵਾਰ ਜ਼ਿੰਦਗੀ ਵਿੱਚ ਇੱਕ ਨੂੰ ਚੁਣ ਲਿਆ, ਫਿਰ ਚਾਹੇ ਜੋ ਮਰਜ਼ੀ ਹੋ ਜਾਵੇ, ਹਨੇਰੀ ਆਏ, ਤੂਫਾਨ ਆਏ, ਪਰ ਆਪਣੀ ਮੰਜ਼ਿਲ ਤੋਂ ਪਿੱਛਾ ਨਹੀਂ ਹਟਣਾ।
ਇੱਕ ਮਨ ਵਿੱਚ ਐਸਾ ਵਿਸ਼ਵਾਸ ਬਣਾ ਕੇ ਬੈਠ ਜਾਓ ਕਿ ਹੁਣ ਚਾਹੇ ਜੋ ਮਰਜ਼ੀ ਹੋ ਜਾਵੇ ਮਾਲਕਾ, ਚਾਹੇ ਰੱਖ ਲਾ ਚਾਹੇ ਮਾਰ ਲਾ, ਇੱਕ ਤੇ ਗੱਲ ਮੁਕਾ ਦਿਓ ਕਿ ਹੁਣ ਤਾਂ ਤੂੰ ਹੀ ਆ, ਤੂੰ ਹੀ ਸਹਾਰਾ ਦੇਣਾ ਆ। ਜਿੱਥੇ ਅਸੀਂ ਤੂੰ ਤੇ ਆ ਕੇ ਗੱਲ ਮੁਕਾਉਂਦੇ ਆ, ਉੱਥੇ ਸਭ ਕੁਛ ਹੀ ਫਿਰ ਮਿਲ ਜਾਂਦਾ ਆ। ਇੱਕ ਕਹਿੰਦੇ ਨੇ ਕਿ ਤੂੰ ਕਹਿਣ ਵਾਲਾ ਇਨਸਾਨ ਬਦਤਮੀਜ਼ ਆ, ਇਹਨੂੰ ਬੋਲਣ ਦੀ ਅਕਲ ਨਹੀਂ, ਪਰ ਨਹੀਂ, ਜਿਹੜਾ ਤੂੰ ਤੇ ਗੱਲ ਮੁਕਾਉਂਦਾ ਹੈ ਉਹ ਬਹੁਤ ਕੁਝ ਖੱਟਦਾ ਹੈ, ਉਹ ਅਨਪੜ੍ਹ ਨਹੀਂ ਹੋ ਸਕਦਾ। ਸੋ ਹੁਣ ਆਪਾਂ ਕਿਸੇ ਵੀ ਧਰਮ ਬਾਰੇ ਦੇਖ ਲਓ, ਕਹਿੰਦੇ ਤੂੰ ਹੀ ਇੱਕ ਤੂੰ, ਤੂੰ ਹੀ ਤੂੰ ਦਾ ਬਿਰਦ ਪਗਾਉਣਾ ਸ਼ੁਰੂ ਕਰ ਦਿਓ ਤੇ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਹੈ। ਤੂੰ ਤੂੰ ਕਹਿਣ ਵਾਲਾ ਪਾਰ ਲੱਗ ਜਾਂਦਾ ਹੈ, ਮੈਂ ਮੈਂ ਕਰਨ ਵਾਲਾ ਕਹਿੰਦੇ ਹਲਾਲ ਹੋ ਜਾਂਦਾ ਹੈ। ਸੋ ਇਸ ਕਰਕੇ ਤੂੰ ਤੂੰ ਦਾ ਹੀ ਬਿਰਦ ਪਗਾਉਣਾ ਚਾਹੀਦਾ ਜੀ, ਤੂੰ ਹੀ ਇੱਕ ਤੂੰ। ਸੋ ਤੂੰ ਸਿਰਫ ਇੱਕ ਨੂੰ ਕਿਹਾ ਜਾਂਦਾ, ਤੁਸੀਂ ਦੇ ਵਿੱਚ ਬਹੁਤ ਆ ਜਾਂਦੇ ਨੇ। ਸੋ ਇਸ ਕਰਕੇ ਥੋੜ੍ਹਾ ਆਪ ਹੀ ਇਨਸਾਨ ਗੱਲਾਂ 'ਤੇ ਜੇਕਰ ਸੋਚ ਵਿਚਾਰ ਕਰੇ ਤੇ ਬਹੁਤ ਗੱਲਾਂ ਦੇ ਜਵਾਬ ਮਿਲ ਜਾਂਦੇ ਨੇ। ਤੇ ਹੁਣ ਆਪਾਂ ਇੱਥੇ ਗੱਲ ਕਰੀਏ ਸੰਕੇਤਾਂ ਬਾਰੇ। ਸੋ ਸੰਕੇਤ ਸੁਪਨੇ ਵਿੱਚ ਜਦੋਂ ਮਿਲਣੇ ਸ਼ੁਰੂ ਹੁੰਦੇ ਨੇ ਤਾਂ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਪਹਿਲਾ ਜੋ ਸੰਕੇਤ ਹੈ ਕਿ ਜਦੋਂ ਤੁਹਾਨੂੰ ਸੁਪਨੇ ਵਿੱਚ ਕੋਈ ਇਨਸਾਨ, ਚਾਹੇ ਤੁਸੀਂ ਕੋਈ ਕੋਈ ਵੀ ਲਾ ਲਓ, ਲੇਡੀਜ਼ ਹੈ ਚਾਹੇ ਜੈਂਟਸ ਹੈ, ਕੋਈ ਵੀ ਤੁਹਾਨੂੰ ਨਜ਼ਰ ਆਉਂਦਾ ਜਾਂ ਕੋਈ ਫੱਕਰ ਫਕੀਰ ਆਉਂਦਾ, ਫਿਰ ਤਾਂ ਸਿੱਧਾ ਹੀ ਇਨਸਾਨ ਪਹਿਚਾਣ ਜਾਂਦਾ ਹੈ। ਪਰ ਜੇਕਰ ਕੋਈ ਘਰ ਦਾ ਮੈਂਬਰ ਸੇਵਾ ਕਰਦਾ ਉਹ ਸੁਪਨੇ ਵਿੱਚ ਆਉਂਦਾ ਆ, ਜਾਂ ਕੋਈ ਨਹੀਂ ਵੀ ਜਾਣਦਾ ਉਹ ਸੁਪਨੇ ਵਿੱਚ ਆਉਂਦਾ, ਆ ਕੇ ਤੁਹਾਨੂੰ ਕਹਿ ਦਵੇ ਕਿ ਤੁਸੀਂ ਸੇਵਾ ਕਰਦੇ ਹੋ, ਸੋ ਤੁਹਾਡੇ ਬਾਬੇ, ਤੁਹਾਡੇ ਪੀਰ, ਤੁਹਾਡੇ ਮੁਰਸ਼ਿਦ ਤੁਹਾਡੇ ਤੋਂ ਬਹੁਤ ਖੁਸ਼ ਨੇ, ਬਹੁਤ ਤੁਹਾਡਾ ਕਰਦੇ ਨੇ। ਤਾਂ ਜਿਸ ਦਿਨ ਤੁਹਾਨੂੰ ਇਹ ਸੁਪਨਾ ਆਵੇ, ਵੈਸੇ ਇਹ ਸੁਪਨਾ ਆਉਂਦਾ ਜ਼ਰੂਰ ਆ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਤਨ ਮਨ ਇੱਕ ਕਰਕੇ ਸੇਵਾ ਕਰਨੀ ਸ਼ੁਰੂ ਕਰਦੇ ਹਾਂ। ਜੇਕਰ ਸੁਪਨੇ ਦੇ ਵਿੱਚ ਤੁਹਾਨੂੰ ਕੋਈ ਇਹ ਗੱਲ ਕਹਿੰਦਾ ਆ ਕਿ ਤੁਹਾਡਾ ਮਾਲਕ ਤੁਹਾਡੀ ਸੇਵਾ ਤੋਂ ਖੁਸ਼ ਹੈ, ਤਾਂ ਫਿਰ ਕਦੇ ਰਸਤਾ ਨਾ ਬਦਲੋ, ਫਿਰ ਜੋ ਮੰਗੋਗੇ ਉਹ ਮਿਲੇਗਾ, ਸਮਾਂ ਲੱਗ ਸਕਦਾ, ਮਿਲਦਾ ਜ਼ਰੂਰ ਹੈ। ਜਦੋਂ ਵੀ ਤੁਹਾਨੂੰ ਇਹ ਸੰਕੇਤ ਮਿਲਦੇ ਨੇ ਜਾਂ ਫਿਰ ਤੁਹਾਨੂੰ ਆਪਣੇ ਆਪ ਨੂੰ ਇਹ ਨਜ਼ਰ ਆਉਂਦਾ ਕਿ ਮੈਂ ਸੇਵਾ ਕਰ ਰਿਹਾ ਹਾਂ ਕਿਤੇ ਦਰਗਾਹ 'ਤੇ ਆ ਜਾਂ ਕੋਈ ਝਾੜੂ ਦੀ ਸੇਵਾ, ਕਿਸੇ ਵੀ ਤਰ੍ਹਾਂ ਦੀ ਸੇਵਾ ਕਰ ਰਿਹਾ ਹਾਂ, ਧਾਰਮਿਕ ਥਾਂ ਨਜ਼ਰ ਆਉਂਦਾ ਹੈ ਸੁਪਨੇ ਵਿੱਚ, ਤਦ ਵੀ ਉਹ ਮਾਲਕ ਤੁਹਾਡੀ ਸੇਵਾ ਤੋਂ ਖੁਸ਼ ਆ, ਤਦ ਹੀ ਸੰਕੇਤ ਮਿਲਦੇ, ਵਰਨਾ ਇਹ ਸੰਕੇਤ ਐਵੇਂ ਨਹੀਂ ਮਿਲ ਜਾਂਦੇ। ਇਹਦੇ ਲਈ ਮਿਹਨਤ ਕਰਨੀ ਪੈਂਦੀ, ਸੇਵਾ ਸਿਮਰਨ ਕਰਨਾ ਪੈਂਦਾ ਹੈ, ਫਿਰ ਜਾ ਕੇ ਸੰਕੇਤ ਮਿਲਦੇ ਨੇ। ਅਤੇ ਜੇਕਰ ਮਾਲਕ ਤੁਹਾਨੂੰ ਪਸੰਦ ਕਰ ਰਿਹਾ ਆ, ਤੁਹਾਡਾ ਹਿੱਤ ਕਰਦਾ ਹੈ, ਤਾਂ ਫਿਰ ਕਦੇ ਵੀ ਉਹ ਦਰ ਨੂੰ ਛੱਡੋ ਨਾ। ਫਿਰ ਉੱਥੇ ਵਿਸ਼ਵਾਸ ਬਣਾ ਲਓ ਕਿ ਮੇਰੀ ਸੇਵਾ ਤੋਂ ਖੁਸ਼ ਹੋ ਗਿਆ ਮਾਲਕ ਅਤੇ ਸਾਨੂੰ ਇਹ ਸੰਕੇਤ ਦੇ ਰਿਹਾ ਆ, ਤਾਂ ਹੁਣ ਅਸੀਂ ਇਸ ਹੀ ਰਸਤੇ 'ਤੇ ਤੁਰੇ ਰਹਿਣਾ ਆ। ਸੋ ਕਈ ਵਾਰ ਜ਼ਿੰਦਗੀ ਵਿੱਚ ਵੱਡੇ ਵੱਡੇ ਨੁਕਸਾਨ ਵੀ ਝੱਲਣੇ ਪੈਂਦੇ ਨੇ, ਉਹ ਮਾਲਕ ਨੂੰ ਪਾਉਣ ਲਈ, ਕਿਉਂਕਿ ਉਹ ਮਾਲਕ ਪਰਖਦਾ ਵੀ ਬਹੁਤ ਹੈ। ਜਿਹਨੂੰ ਕੁਛ ਖਾਸ ਦੇਣਾ ਹੁੰਦਾ, ਉਹਦੀ ਪ੍ਰੀਖਿਆ ਬਹੁਤ ਹੁੰਦੀ ਆ, ਅਤੇ ਜਿਹੜਾ ਉਹਦੀ ਪ੍ਰੀਖਿਆ 'ਚ ਪਾਸ ਹੋ ਜਾਂਦਾ, ਇੱਕ ਦਰ ਦਾ ਹੋ ਕੇ ਬੈਠਾ ਰਹਿੰਦਾ ਹੈ ਜੀ, ਫਿਰ ਉਹਨੂੰ ਕਿਸੇ ਚੀਜ਼ ਦੀ ਘਾਟ ਵੀ ਨਹੀਂ ਰਹਿੰਦੀ। ਸੋ ਇੱਥੇ ਇੱਕ ਹੀ ਗੱਲ ਤੁਹਾਨੂੰ ਕਵਾਂਗੇ ਕਿ ਸੁਪਨੇ ਦੇ ਵਿੱਚ ਚੰਗੇ ਵਿਚਾਰ ਜੇਕਰ ਤੁਹਾਨੂੰ ਆ ਰਹੇ ਆ, ਇੱਕ ਹੁੰਦਾ ਕਿ ਮਾੜੇ ਸੁਪਨੇ ਆ ਰਹੇ ਆ ਅਤੇ ਇੱਕ ਹੁੰਦਾ ਕਿ ਚੰਗੇ ਸੁਪਨੇ ਆਉਣੇ ਸ਼ੁਰੂ ਹੋ ਗਏ ਆ ਜਦੋਂ ਦੇ ਬੰਦਗੀ ਦੇ ਨਾਲ ਜੁੜੇ ਹੋ, ਸੇਵਾ ਸਿਮਰਨ ਕਰਨ ਲੱਗੇ ਹੋ, ਤਾਂ ਫਿਰ ਉਹ ਚੰਗੇ ਸੁਪਨਿਆਂ ਬਾਰੇ ਸੋਚ ਕੇ ਅੱਗੇ ਨੂੰ ਕਦਮ ਵਧਾਉਣਾ ਹੈ, ਨਾ ਹੀ ਕਿ ਮਾੜਾ ਕੁਝ ਸੋਚਣਾ ਆ। ਸਮਾਂ ਜੇਕਰ ਮਾੜਾ ਆਉਂਦਾ ਆ ਤੇ ਰਸਤਾ ਨਹੀਂ ਬਦਲਣਾ, ਰਸਤਾ ਇੱਕ ਹੀ ਰੱਖੋ, ਫਿਰ ਹੀ ਪਾਰ ਲੱਗੋਗੇ। ਜਦੋਂ ਅਸੀਂ ਕਿਤੇ ਵੀ ਪਹੁੰਚਣਾ, ਸਾਨੂੰ ਪਤਾ ਹੁੰਦਾ ਕਿ ਆਹ ਰਸਤਾ, ਅਸੀਂ ਉੱਥੇ ਮੇਨ ਮੰਜ਼ਿਲ ਤੱਕ ਪਹੁੰਚ ਜਾਣਾ। ਇਸੇ ਤਰ੍ਹਾਂ ਜਦ ਇੱਕ ਦਰ 'ਤੇ ਹੋ ਕੇ ਬੈਠ ਗਏ ਤਾਂ ਹੁਣ ਇੱਕ ਰਸਤੇ 'ਤੇ ਤੁਰੇ ਰਹੋ, ਮੰਜ਼ਿਲ ਤੱਕ ਇਨਸਾਨ ਇੱਕ ਨਾ ਇੱਕ ਦਿਨ ਜ਼ਰੂਰ ਪਹੁੰਚਦਾ, ਚਾਹੇ ਰੁਕਾਵਟਾਂ ਲੱਖ ਆ ਜਾਣ, ਪਰ ਮੰਜ਼ਿਲ ਤੱਕ ਪਹੁੰਚਣਾ ਤੈਅ ਹੁੰਦਾ ਆ, ਬਸ ਭਟਕਣਾ ਨਹੀਂ ਹੈ ਕਦੇ। ਅਤੇ ਇੱਕ ਸੰਕੇਤ ਆ ਕਿ ਤੁਹਾਡਾ ਮਨ ਜਿਹੜਾ ਉਹ ਸੇਵਾ ਦੇ ਨਾਲ ਜੁੜ ਕੇ ਬੜਾ ਖੁਸ਼ ਹੁੰਦਾ, ਆਨੰਦ ਵਿੱਚ ਆਉਂਦਾ ਹੈ। ਅੰਦਰੋਂ ਅੰਦਰ ਹੀ ਬਹੁਤ ਤਰ੍ਹਾਂ ਦੀਆਂ ਗੱਲਾਂ ਉਹ ਮਾਲਕ ਦੇ ਨਾਲ ਚੱਲਦੀਆਂ, ਅੰਦਰੋਂ ਹੀ ਪਰਮਾਤਮਾ ਦੇ ਨਾਲ ਜੋ ਜੁੜਨਾ ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਅੰਦਰੋਂ ਪਹਿਚਾਨਣਾ ਬਹੁਤ ਮੁਸ਼ਕਲ ਆ। ਅਸੀਂ ਦੁਨਿਆਵੀ ਹਿਸਾਬ ਨਾਲ ਸਾਹਮਣੇ ਸਰੂਪ ਪਏ ਉਹਨੂੰ ਸਜਦਾ ਸਲਾਮ ਕਰ ਦਿੰਦੇ ਹਾਂ, ਕਰਮ ਕਰ ਲੈਂਦੇ ਹਾਂ, ਉਹ ਸੌਖਾ ਹੈ। ਪਰ ਜ਼ਿਆਦਾ ਗੱਲ ਉਦੋਂ ਬਣਦੀ ਹੈ ਜਦੋਂ ਅਸੀਂ ਅੰਦਰੋਂ ਪਹਿਚਾਨਣ ਦੀ ਕੋਸ਼ਿਸ਼ ਕਰਦੇ ਹਾਂ, ਮਨ ਨੂੰ ਸ਼ਾਂਤ ਕਰਦੇ ਹਾਂ, ਤਾਂ ਫਿਰ ਬਹੁਤ ਸਾਰੀਆਂ ਗੱਲਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਂਦੇ ਨੇ ਅਤੇ ਬਹੁਤ ਆਨੰਦ ਵਿੱਚ ਉਹ ਰਹਿਣ ਲੱਗ ਪੈਂਦੀ ਹੈ ਜੀ। ਸੋ ਇੱਦਾਂ ਦੇ ਸੰਕੇਤ ਬਹੁਤ ਸਾਰੇ ਮਿਲਦੇ ਨੇ ਜਿਹੜੇ ਕਿ ਸਾਨੂੰ ਪਰਮਾਤਮਾ ਨਾਲ ਜੋੜ ਰਹੇ ਆ। ਜਿਹਦੀ ਅਸੀਂ ਸੇਵਾ ਕਰਦੇ ਹਾਂ, ਉਹਦੀ ਸੇਵਾ ਕਰਦੇ ਕਰਦੇ ਸਾਨੂੰ ਇਹ ਸੰਕੇਤ ਮਿਲ ਰਹੇ ਆ, ਤਾਂ ਸਮਝ ਲਓ ਕਿ ਉਹ ਮਾਲਕ ਤੁਹਾਡਾ ਤੁਹਾਡਾ ਫਰਿਸ਼ਤਾ ਤੁਹਾਡੇ ਨਾਲ ਸਿੱਧਾ ਹੋ ਚੁੱਕਾ ਅਤੇ ਹੁਣ ਰਸਤਾ ਬਦਲਣਾ ਨਹੀਂ ਹੈ। ਉੱਥੇ ਇੱਕ ਹੀ ਸੋਚ ਵਿਚਾਰ ਕਰਨੀ ਕਿ ਅਸੀਂ ਸੇਵਾ ਕਰਨ ਤੋਂ ਪਹਿਲਾਂ ਕੀ ਸੀ ਅਤੇ ਸੇਵਾ ਕਰਨ ਤੋਂ ਬਾਅਦ ਵਿੱਚ ਕੀ ਆ। ਸੋ ਫਿਰ ਆਪ ਹੀ ਤੁਹਾਨੂੰ ਸਮਝ ਆ ਜਾਏਗੀ ਕਿ ਸੇਵਾ ਕਰਨ ਨਾਲ ਕੀ ਮਿਲਦਾ ਹੈ ਅਤੇ ਸੇਵਾ ਨਾ ਕਰਨ ਦੇ ਨਾਲ ਕੀ ਮਿਲਦਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰਨਾ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।